ਅੱਜ ਦੀ ਵੀਡੀਓ ਵਿੱਚ ਬਈ ਚਾਰ ਨਗਾਂ ਦੀ ਵੀਡੀਓ ਬਣਾਈ ਆ, ਦੋ ਤਾਜ਼ੀਆਂ ਸੂਈਆਂ ਬੜਾ, ਇੱਕ ਗੱਭਣ, ਇੱਕ ਵੱਛੀ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ। ਮੋਬਾਈਲ ਨੰਬਰ ਬੋਲਿਓ ਜੀ।
ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ।
ਕਿਹੜਾ ਸੂਆ ਸੂਈ ਆ ਇਹ ਬੈੜ?
ਦੂਜਾ ਸੂਆ ਸੂਈ ਹੈ ਵੀਰੇ।
ਕਦੋਂ ਸੂਈ ਆ ਵੀਰੇ?
ਇਹ ਅੱਜ ਸੁਬਾਹ ਸੂਈ ਹੈ ਵੀਰੇ।
ਬੱਚਾ ਕੀ ਦੇਤਾ?
ਬੱਸੀ ਵੀਰੇ।
ਵੱਛੀ ਬੜੀ ਚੰਗੀ ਹੈ ਨਾ?
ਹਾਂ।
ਕੀ ਮੁੱਲ ਜਾਇਜ਼ ਆ?
ਇਹਦਾ ਬਾਹਠ ਹਜ਼ਾਰ ਰੁਪਿਆ ਵੀਰੇ।
ਮਾਨਤਨ ਹੋਈ?
ਹੋ ਜੂ ਵੀਰੇ।
ਠੀਕ ਹੈ, ਜਮਾ ਜਾਇਜ਼ ਮੁੱਲ ਬਾਹਠ ਹਜ਼ਾਰ ਰੁਪਇਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਤੇ ਦੋ ਨੰਬਰ ਤੇ ਕਿੰਨੇ ਦਿਨ ਲਊ ਬੈੜ?
ਇਹ ਹਲੇ ਦਸ ਦਿਨ ਲੈ ਜੂ ਵੀਰੇ, ਕੱਚੀ ਹੈ।
ਚਾਰ ਦੰਦ?
ਚਾਰ ਦੰਦ ਆ, ਪਹਿਲਾ ਸੂਆ, ਠੰਡੀ ਸੀਲ ਆ ਬਾਈ, ਕਿਵੇਂ ਮਰਜੀ ਹੱਥ ਉੱਤੇ ਫੇਰੀ ਚੱਲ, ਕੁਛ ਨਹੀਂ ਕਹਿੰਦੀ, ਕੋਨੀ ਆ।
ਠੀਕ ਆ ਬਾਈ, ਫੇਸ ਫੂਸ ਬੜਾ ਚੰਗਾ ਹੈ ਨਾ।
ਹਾਂ, ਬਾਹਲੀ ਕੋਨੀ ਆ ਲੈ।
ਹੂੰ ਬਰੀਡ ਇੱਕ ਨੰਬਰ, ਠੰਡੀ ਸੀਲ ਆ, ਚਾਰ ਦੰਦ ਬੈੜ।
ਠੰਡੀ ਹੈ, ਠੰਡੀ ਹੈ ਲੈ।
ਹੂੰ ਤੇ ਮੁੱਲ ਇਹਦਾ?
ਇਹਦਾ ਮੁੱਲ ਸੱਤਰ ਹਜ਼ਾਰ ਹੈ ਜੀ।
ਤੇ ਆ ਵੱਛੀ ਕਿੰਨੇ ਦੀ?
ਇਹਦਾ ਮੁੱਲ ਲੈਣ ਦੇਣੀ ਆ ਬਸ ਬਾਈ, ਜਿਹੜੇ ਫੋਨ ਉਹੀ ਲਾਵੇ ਜਿਹੜੇ ਨੇ ਲੈਣੀ ਹੋਈ, ਮਾੜਾ ਮੋਟਾ ਹੀ ਮਾਣ ਤਾਣ ਹੋਊ, ਬਾਈ ਹਜ਼ਾਰ ਰੁਪਿਆ।
ਹੂੰ ਠੀਕ ਆ ਬਾਈ, ਬਾਈ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ।
ਹੂੰ।
ਵੱਛੀ ਟੌਪ ਬਰੀਡ, ਐਰਸ਼ਰ ਐਰਸ਼ਰ ਬਰੀਡ ਆ ਵੱਛੀ।
ਐਰ ਸੈਰ ਵੀਰੇ, ਐਰ ਸੈਰ।
ਠੀਕ ਆ। ਤੇ ਆ ਬੈੜ ਕਦੋਂ ਸੂਈ ਆ?
ਇਹ ਤੀਜਾ ਸੂਆ ਸੂਈ ਆ ਵੀਰੇ।
ਹੂੰ
ਇਹਨੂੰ ਹੋ ਗਿਆ ਹਫਤਾ ਸੂਈ ਨੂੰ, ਹੁਣ ਸੋਲਾਂ ਕਿਲੋ ਦੁੱਧ ਮਿਣ ਕੇ ਦੇਵਾਂਗੇ।
ਠੀਕ ਆ।
ਹੁਣ ਜਾਣੀ ਕਿ ਕਰਜ਼ਾ ਚੱਲ ਪਿਆ ਦੁੱਧ ਤਾਂ, ਜਾਣੀ ਕਿ ਹੋਰ ਵੀਹ ਤੇ ਜਾਊ ਇਹ।
ਬੱਚਾ ਕੀ ਆ ਮਗਰ?
ਬੱਸੀ ਵੀਰੇ ਇਹਦੇ ਮਗਰ।
ਵੱਛੀ ਬੜੀ ਚੰਗੀ ਆ ਨਾ।
ਮੁੱਲ ਪੈਂਹਠ ਹਜ਼ਾਰ ਦਾ। ਹਾਂ ਵੀਰੇ, ਬੱਸੀ ਪੂਰੀ ਸਿਰਾ।
ਕਿਆ ਬਾਤ ਆ ਯਾਰ। ਤੇ ਥਣ ਵੀ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਪੀੜੀ ਡਾਹ ਕੇ ਵਧੀਆ ਕਿਵੇਂ ਮਰਜੀ ਚੋਵੇ, ਕੋਈ ਦਮ ਵੀ ਨਹੀਂ ਭਰਦੀ ਚਵਾਈ ਵੇਲੇ ਬਈ।
ਕੀ ਮੁੱਲ ਹੈ ਇਹਦਾ ਜਾਇਜ਼?
ਇਹਦਾ ਪੈਂਹਠ ਹਜ਼ਾਰ ਰੁਪਿਆ, ਉਹਦੇ ਚੋਂ ਮਾਣ ਤਾਣ ਕਰ ਦਿਆਂਗੇ ਵੀਰੇ।
ਓਕੇ ਬਾਈ।